ਦੇ ਵਿੱਚ। ਸੋ ਇਹ ਤਸਵੀਰ ਤੁਸੀਂ ਦੇਖੋਗੇ ਕਿ ਕਿਸਾਨ ਸੰਗਠਨ ਇਸ ਵਕਤ ਘਰ ਦੇ ਵਿੱਚ ਵੱਡੀ ਗਿਣਤੀ 'ਚ ਪਹੁੰਚੇ ਆ ਔਰ ਦਾਖਲ ਹੋ ਚੁੱਕੇ ਨੇ ਘਰ ਦੇ ਵਿੱਚ। ਸੋ ਕਿਸਾਨ ਯੂਨੀਅਨਾਂ ਦਾ ਇਹ ਕਹਿਣਾ ਸੀਗਾ ਕਿ ਗਗਨਦੀਪ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਘਰ
ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਕਿ ਸਾਡੀ ਕੋਠੀ ਦਾ ਤੁਸੀਂ ਵੈਲਿਊ ਵੇਖ ਸਕਦੇ ਹੋ, 1.5 ਤੋਂ 2 ਕਰੋੜ ਦੇ ਤਕਰੀਬਨ ਆ, ਤੇ ਜਿਹੜਾ ਕਿ ਬੈਂਕ ਦਾ ਲੋਨ ਪਿਛਲੇ ਹਫਤੇ ਪਹਿਲਾਂ ਜਾਂ ਕਹਿ ਲਓ 10 ਦਿਨ ਪਹਿਲਾਂ 10 ਲੱਖ ਸੀਗਾ, ਉਹ ਹਫਤੇ ਬਾਅਦ ਇਹਨਾਂ ਨੇ ਡਾਇਰੈਕਟ ਸਿੱਧਾ 16 ਲੱਖ ਤੇ ਪਹੁੰਚਾ ਦਿੱਤਾ, ਜਦਕਿ ਇਹਦੀ ਵੈਲਿਊ 1.5 ਤੋਂ 2 ਕਰੋੜ ਆ। ਤੇ ਬੈਂਕ ਚਾਹੁੰਦਾ ਸੀਗਾ ਕਿ ਆਪਾਂ 16 ਲੱਖ ਦੇ ਵਿੱਚ ਇਹਨਾਂ ਦਾ ਲੈ ਕੇ ਕੋਠੀ, ਉਸ ਤੋਂ ਬਾਅਦ ਇਹਦੀ ਕਰ ਦਈਏ, ਨਿਲਾਮੀ ਕਰ ਦਈਏ। ਤੇ ਜਦਕਿ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਸਾਡੇ ਘਰ ਵਿੱਚ ਕੋਈ ਵੀ ਮੇਲ ਪਰਸਨ ਨਹੀਂ ਹੈਗਾ, ਕਿ ਕੋਈ ਇਨਕਮ ਸੋਰਸ ਨਹੀਂ ਹੈਗਾ, ਸਿਰਫ ਮੈਂ, ਮੇਰੇ ਮਦਰ ਇਨ ਲਾ ਤੇ ਇੱਕ ਮੇਰਾ ਛੋਟਾ ਬੱਚਾ ਰਹਿ ਰਿਹਾ ਸੀਗਾ। ਸੋ ਮੈਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੀ ਹਾਂ ਕਿ ਸਾਡੇ ਨਾਲ ਜਿਹੜੀ ਹੋ ਗਈ ਧੱਕੇਸ਼ਾਹੀ, ਉਹ ਚਲੋ ਇਹਨਾਂ ਨੇ ਆ ਕੇ ਕਿਸਾਨ ਜਥੇਬੰਦੀ ਨੇ ਸਾਡਾ ਬਹੁਤ ਸਾਥ ਦਿੱਤਾ, ਪਰ ਪਲੀਜ਼ ਨੈਕਸਟ ਟਾਈਮ ਕਿਸੇ ਹੋਰ ਗਰੀਬ ਪਰਿਵਾਰ ਨਾਲ ਇਹੋ ਜਿਹੀ ਧੱਕੇਸ਼ਾਹੀ ਬਿਲਕੁਲ ਨਾ ਕਰਿਓ, ਤਾਂ ਕਿ ਕੋਈ ਵੀ ਖੁਦਕੁਸ਼ੀ ਨਾ ਕਰ ਸਕੇ।